ਅੱਜ ਬਣਾਈਆਂ ਜੀ ਨਮਕੀਨ ਮੱਠੀਆਂ, ਜੋ ਕਿ ਬਹੁਤ ਹੀ ਟੇਸਟੀ ਬਣਦੀਆਂ, ਬਿਨਾਂ ਪਾਣੀ ਤੋਂ ਆਪਾਂ ਇਹਨੂੰ ਤਿਆਰ ਕਰ ਸਕਦੇ ਹਾਂਗੇ। ਇਹਦੇ ਲਈ ਆਪਾਂ ਲੈਣੇ ਨੇ ਜੀ ਆਲੂ। ਇਹ ਮੈਂ ਚੰਗੀ ਤਰ੍ਹਾਂ ਉੱਪਰੋਂ ਛਿੱਲ ਕੇ, ਕੱਟ ਕੇ, ਧੋ ਕੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਪਾ ਲਏ ਸੀ। ਦੋ ਆਲੂ ਲਏ ਸੀ, ਚਾਰ ਪੰਜ ਕਲੀਆਂ ਆਪਾਂ ਲਸਣ ਦੀਆਂ ਲੈਣੀਆਂ ਨੇਗੀਆਂ। ਇੱਕ ਆਪਾਂ ਲਵਾਂਗੇ ਜੀ ਪਿਆਜ਼ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤਿੰਨ ਲਾਲ ਮਿਰਚਾਂ। ਇਹਦੀ ਥਾਂ ਆਪਾਂ ਹਰੀਆਂ ਮਿਰਚਾਂ ਵੀ ਪਾ ਸਕਦੇ ਹਾਂ ਤੇ ਜਿਹੜੇ ਘੱਟ ਖਾਂਦੇ ਨੇ ਉਹ ਸਕਿੱਪ ਵੀ ਕਰ ਸਕਦੇ ਨੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਇਆ ਜੀ ਅਦਰਕ ਦਾ ਪੇਸਟ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਹੌਲੀ ਹੌਲੀ ਕਰਕੇ ਗ੍ਰਾਈਂਡ ਕਰਦੇ ਜਾਵਾਂਗੇ, ਇੱਕਦਮ ਫਾਸਟ ਨਹੀਂ ਚਲਾਉਣੀ ਹੈਗੀ। ਉਸ ਤੋਂ ਬਾਅਦ ਆਪਾਂ ਇਹਨੂੰ ਮੀਡੀਅਮ ਜਿਹੇ 'ਤੇ ਕਰਕੇ ਇਹਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਜਿਹੜਾ ਪੇਸਟ ਆ ਉਹ ਆਪਣਾ ਬਹੁਤ ਹੀ ਵਧੀਆ ਸਮੂਥ ਤਿਆਰ ਹੋਣਾ ਚਾਹੀਦਾ ਗਾ, ਕੋਈ ਵੀ ਇਹਦੇ ਵਿੱਚ ਪੀਸ ਨਾ ਰਵੇ। ਤੇ ਇਸ ਪ੍ਰਕਾਰ ਆ ਜਿਹੜਾ ਪੇਸਟ ਤੁਸੀਂ ਬਣਾ ਲੈਣਾ ਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਆਹ ਆਪਾਂ ਲਿਆ ਹੋਇਆ ਜੀ ਕਣਕ ਦਾ ਆਟਾ, ਦੋ ਚਮਚੇ ਲਏ ਹੋਏ ਨੇ ਜੀ ਆਪਾਂ ਸੂਜੀ ਦੇ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਪਾ ਲੈਣਾ ਜੀ ਨਮਕ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਜੀ ਹਲਦੀ ਪਾਊਡਰ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ, ਗਰਮ ਮਸਾਲਾ ਪਾਊਡਰ, ਜੀਰਾ ਪਾਊਡਰ ਅਤੇ ਚਾਟ ਮਸਾਲਾ ਵੀ ਪਾ ਸਕਦੇ ਹਾਂ ਜੀ, ਅਤੇ ਨਹੀਂ ਆਪਾਂ ਪਾ ਦੇਣਾ ਜੀ ਇਹਦੇ ਵਿੱਚ ਪੈਰੀ ਪੈਰੀ ਮਸਾਲਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲਿਆ ਜੀ ਇੱਕ ਚਮਚੇ ਵਾਂਗੂ ਜੀਰਾ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਗਾ। ਇੱਕ ਚਮਚਾ ਅਜਵਾਇਣ ਦਾ ਲੈ ਕੇ ਇਹ ਵੀ ਆਪਾਂ ਹੱਥਾਂ ਨਾਲ ਚੰਗੀ ਤਰ੍ਹਾਂ ਰਗੜ ਲੈਣਾ ਵੀ ਜਿਹੜੀ ਖੁਸ਼ਬੂ ਵਧੀਆ ਆਵੇ। ਇਹ ਤੁਸੀਂ ਜ਼ਰੂਰ ਪਾ ਲਿਓ ਜੀ, ਟੇਸਟ ਵੀ ਵਧੀਆ ਹੁੰਦਾ, ਹਾਜ਼ਮਾ ਵੀ ਵਧੀਆ ਰਹਿੰਦਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਣਕ ਦਾ ਆਟਾ, ਜਿਹੜਾ ਕਿ ਸਾਣਿਆ ਹੋਇਆ ਸੀਗਾ। ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾਉਂਦੇ ਜਾਵਾਂਗੇ ਅਤੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਅਤੇ ਦੋ ਚਮਚੇ ਆਪਾਂ ਲਈਏ ਜੀ ਸੂਜੀ, ਇਹ ਵੀ ਤੁਸੀਂ ਜ਼ਰੂਰ ਪਾਇਓ। ਇਹਦੇ ਨਾਲ ਇੱਕ ਤਾਂ ਜਿਹੜੀਆਂ ਮੱਠੀਆਂ ਬਣਾ ਰਹੇ ਹਾਂ ਫੁੱਲ ਕੇ ਵਧੀਆ ਤਿਆਰ ਹੁੰਦੀਆਂ ਨੇਗੀਆਂ ਅਤੇ ਟੇਸਟ ਵੀ ਬਹੁਤ ਵਧੀਆ ਆਉਂਦਾ ਜੀ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਆਟਾ ਪਾ ਕੇ ਆਟੇ ਵਾਂਗੂ ਹੀ ਗੁੰਨ ਲੈਣਾ ਗਾ। ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੋ ਚਮਚੇ ਦੇਸੀ ਘਿਓ ਦੇ ਅਤੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਕਸ ਕਰ ਲੈਣਾ। ਜੇ ਤੁਸੀਂ ਚਾਹੋ ਤਾਂ ਆਟੇ ਵਿੱਚ ਵੀ ਝੱਸ ਸਕਦੇ ਹੋ, ਨਹੀਂ ਤੁਸੀਂ ਗਰਮ ਕਰਕੇ ਬਾਅਦ ਵਿੱਚ ਵੀ ਪਾ ਸਕਦੇ ਹੋ। ਅਤੇ ਜਿਹੜਾ ਇਹਦੇ ਵਿੱਚ ਆਪਾਂ ਘਿਓ ਪਾਇਆ ਜੀ ਉਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਵਧੀਆ ਫੁੱਲ ਕੇ ਤਿਆਰ ਹੁੰਦੀਆਂ ਨੇਗੀਆਂ ਅਤੇ ਬਹੁਤ ਹੀ ਵਧੀਆ ਸੋਫਟ ਬਣ ਕੇ ਤਿਆਰ ਹੁੰਦੇ ਨੇ। ਇਸ ਪ੍ਰਕਾਰ ਆਟਾ ਗੁੰਨ ਲੈਣਾ ਗਾ। ਥੋੜ੍ਹਾ ਜਿਹਾ ਆਪਾਂ ਘਿਓ ਲਾ ਕੇ ਚੰਗੀ ਤਰ੍ਹਾਂ ਇਸ ਆਟੇ ਉੱਪਰ ਲਗਾ ਕੇ ਰੱਖ ਦੇਣਾ, ਕਿਉਂਕਿ ਜਿਹੜੀ ਸੂਜੀ ਉਹ ਫੁੱਲਦੀ ਹੈਗੀ, ਇਸ ਕਰਕੇ ਜ਼ਿਆਦਾ ਹਾਰਡ ਨਹੀਂ ਕਰਨਾ ਆਟਾ, ਆਟਾ ਜਿਹੜਾ ਸੋਫਟ ਹੀ ਰੱਖਣਾ। ਦਸ ਪੰਦਰਾਂ ਮਿੰਟਾਂ ਵਾਸਤੇ ਆਪਾਂ ਇਹਨੂੰ ਰੈਸਟ ਕਰਨ ਵਾਸਤੇ ਰੱਖ ਦੇਣਾ ਗਾ। ਅਤੇ ਤੁਸੀਂ ਦੇਖ ਸਕਦੇ ਹੋ ਦਸ ਪੰਦਰਾਂ ਮਿੰਟਾਂ ਬਾਅਦ ਜਿਹੜਾ ਆਪਣਾ ਆਟਾ ਵਧੀਆ ਸੋਫਟ ਵਧੀਆ ਤਿਆਰ ਹੋ ਗਿਆ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਲਗਾ ਕੇ ਨਾਲੇ ਆਪਾਂ ਚਕਲੇ ਵੇਲਣੇ 'ਤੇ ਲਾ ਦਾਂਗੇ ਅਤੇ ਨਾਲੇ ਜਿਹੜੀ ਆਪਾਂ ਪੇੜਾ ਬਣਾਇਆ ਉਹਦੇ ਉੱਪਰ ਲਗਾ ਕੇ ਇਹਨੂੰ ਵੇਲ ਲੈਣਾ। ਜੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਆਟਾ ਲੈ ਕੇ ਵੀ ਜਿਵੇਂ ਆਪਾਂ ਰੋਟੀ ਬਣਾਉਂਦੇ ਹਾਂ ਉਸ ਪ੍ਰਕਾਰ ਵੀ ਆਪਾਂ ਇਹਨੂੰ ਵੇਲ ਸਕਦੇ ਹਾਂ। ਅਤੇ ਇੱਧਰ ਆਪਾਂ ਲਿਆ ਹੋਇਆ ਜੀ ਇੱਕ ਗਲਾਸ ਅਤੇ ਇਹਦੇ ਨਾਲ ਜਿਹੜੀਆਂ ਗੋਲ ਗੋਲ ਪੂਰੀਆਂ ਨੇ ਉਹ ਆਪਾਂ ਤਿਆਰ ਕਰ ਲੈਣੀਆਂ। ਜੇ ਤੁਸੀਂ ਚਾਹੋ ਤਾਂ ਕੌਲੀ ਜਿਵੇਂ ਹੁੰਦੀ ਹੈ ਜਾਂ ਕੋਈ ਗੋਲ ਚੀਜ਼ ਹੁੰਦੀ ਹੈ, ਉਹਦੇ ਨਾਲ ਵੀ ਇਹ ਆਪਾਂ ਜਿਹੜੀਆਂ ਮੱਠੀਆਂ ਨੇ ਉਹਨੂੰ ਆਪਾਂ ਕੱਟ ਸਕਦੇ ਆਂਗੇ। ਅਤੇ ਇਸ ਪ੍ਰਕਾਰ ਵੱਡੇ ਵੱਡੇ ਪੇੜੇ ਲੈ ਕੇ ਰੋਟੀ ਬਣਾ ਕੇ ਅਤੇ ਇਹਦੇ ਜਿਹੜੇ ਪੀਸ ਸੀਗੇ ਉਹ ਆਪਾਂ ਤਿਆਰ ਕਰ ਲਏ ਸੀਗੇ ਸਾਰੇ। ਅਤੇ ਇੱਥੇ ਸਟਾਰ ਬਣ ਗਿਆ ਸੀ, ਮੈਂ ਕਿਹਾ ਚਲੋ ਜੀ ਇਹ ਵੀ ਰੱਖ ਲਾਂਗੇ। ਅਤੇ ਸਾਰੀਆਂ ਆਪਾਂ ਗੋਲ ਗੋਲ ਰੱਖ ਕੇ ਅਤੇ ਉਸ ਤੋਂ ਬਾਅਦ ਆਪਾਂ ਸਟਾਰ ਵੀ, ਕਿਉਂਕਿ ਬੱਚੇ ਮਿੱਠਾ ਖਾਣਾ ਬਿਲਕੁਲ ਵੀ ਪਸੰਦ ਨਹੀਂ ਕਰਦੇ ਹੈਗੇ।
ਤੇ ਇੱਥੇ ਜਿਹੜਾ ਆਪਾਂ ਗੈਸ ਉਹ ਫੁੱਲ ਤੇ ਛੱਡ ਕੇ ਜਿਹੜਾ ਤੇਲ ਆ ਉਹ ਪੂਰਾ ਗਰਮ ਕਰ ਲਿਆ ਸੀ। ਤੇਲ ਜਿਹੜਾ ਆਪਣਾ ਪੂਰਾ ਗਰਮ ਹੋਣਾ ਚਾਹੀਦਾ ਹੈਗਾ, ਫੇਰ ਹੀ ਫੁੱਲ ਕੇ ਵਧੀਆ ਤਿਆਰ ਹੋਣੀ ਹੈ। ਪਕਾਉਣ ਦਾ ਵੀ ਕੋਈ ਤਰੀਕਾ ਹੁੰਦਾ ਜੀ। ਫੁੱਲ ਤੇ ਆਪਾਂ ਇਹਨੂੰ ਛੱਡ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਿੱਚ ਛੱਡ ਦੇਣੇ। ਜਦੋਂ ਇਹ ਫੁੱਲਣੀਆਂ ਸਟਾਰਟ ਹੋ ਜਾਣ, ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਆ ਉਹ ਲੋ ਟੂ ਮੀਡੀਅਮ ਕਰ ਦੇਣਾ, ਵੀ ਅੰਦਰੋਂ ਜਿਹੜਾ ਆਟਾ ਵਧੀਆ ਪੱਕ ਕੇ ਤਿਆਰ ਹੋ ਜੇ। ਤੇ ਹੁਣ ਆਪਾਂ ਇਹਨੂੰ ਮੀਡੀਅਮ ਤੇ ਕਰਕੇ ਦੋ ਤਿੰਨ ਮਿੰਟ ਵਾਸਤੇ ਪਕਾ ਲਾਂਗੇ ਤੇ ਵਧੀਆ ਬਣ ਕੇ ਤਿਆਰ ਹੋ ਜਾਂਦੀਆਂ ਨੇ। ਦੋਨੇ ਪਾਸੇ ਆਪਾਂ ਪਲਟਦੇ ਰਹਿਣੇ ਆਗੇ ਵੀ ਵਿੱਚੋਂ ਕੱਚਾ ਨਾ ਰਵੇ, ਦੋਨੇ ਪਾਸੇ ਜਿਹੜੇ ਪੱਕ ਕੇ ਵਧੀਆ ਤਿਆਰ ਹੋ ਜਾਣ। ਤੇ ਬਹੁਤ ਹੀ ਵਧੀਆ ਜਿਹੜੀਆਂ ਫੁੱਲ ਕੇ ਤਿਆਰ ਹੋਈਆਂ ਸੀਗੀਆਂ। ਤੇ ਇਸ ਪ੍ਰਕਾਰ ਹੀ ਜਦੋਂ ਆਪਾਂ ਇੱਕ ਪੂਰ ਕੱਢ ਲਾਂਗੇ, ਉਸ ਤੋਂ ਬਾਅਦ ਫੇਰ ਆਪਾਂ ਗੈਸ ਨੂੰ ਫੁੱਲ ਤੇ ਕਰ ਦੇਣਾ ਵੀ ਜਿਹੜਾ ਤੇਲ ਆ ਉਹ ਫੇਰ ਗਰਮ ਹੋ ਜੇ। ਤੇ ਇਸ ਪ੍ਰਕਾਰ ਸਾਰੇ ਪੂਰ ਆਪਾਂ ਇਹਦੇ ਵਿੱਚ ਪਾਉਂਦੇ ਜਾਣੇ ਨੇ। ਜਦੋਂ ਇਹ ਫੁੱਲਣੀਆਂ ਹੋ ਜਾਣ, ਸਟਾਰਟ ਵਿੱਚ ਆਪਾਂ ਮੱਠੀਆਂ ਪਾਤੀਆਂ, ਤੇ ਉਸ ਤੋਂ ਬਾਅਦ ਗੈਸ ਨੂੰ ਫੇਰ ਆਪਾਂ ਲੋ ਟੂ ਮੀਡੀਅਮ ਕਰ ਦੇਣਾ ਗਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਵਧੀਆ ਜਿਹੜੀਆਂ ਫੁੱਲ ਫੁੱਲ ਕੇ ਤਿਆਰ ਹੋਈ ਜਾਂਦੀਆਂ ਨੇਗੀਆਂ। ਹਿਲਾਉਂਦੇ ਆਪਾਂ ਰਹਿਣਾ ਗਾ, ਕਿਉਂਕਿ ਤੇਲ ਆ ਜਿਹੜਾ ਉਹ ਗਰਮ ਹੁੰਦਾ ਗਾ ਤੇ ਮੱਚ ਵੀ ਨਾ ਜਾਣ। ਇਸ ਕਰਕੇ ਦੋਨੇ ਸਾਈਡਾਂ ਤੋਂ ਆਪਾਂ ਇਹਨੂੰ ਪਕਾਉਂਦੇ ਰਵਾਂਗੇ, ਹਿਲਾਉਂਦੇ ਰਵਾਂਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਕਿਉਂਕਿ ਜਿਹੜੇ ਮਿੱਠਾ ਖਾਣਾ ਨਹੀਂ ਪਸੰਦ ਕਰਦੇ ਉਹਨਾਂ ਵਾਸਤੇ ਬੇਹੱਦ ਟੇਸਟੀ ਜਿਹੜੀ ਚੀਜ਼ ਬਣ ਕੇ ਤਿਆਰ ਹੁੰਦੀ ਹੈਗੀ, ਥੋੜ੍ਹੇ ਟਾਈਮ 'ਚ ਹੀ ਤਿਆਰ ਹੋ ਜਾਂਦੀ ਹੈ ਜੀ। ਤੇ ਇਸ ਪ੍ਰਕਾਰ ਆਪਾਂ ਜਿਹੜੇ ਸਾਰੇ ਪੂਰਾ ਵਿੱਚ ਪਾਉਂਦੇ ਜਾਵਾਂਗੇ, ਹਿਲਾਉਂਦੇ ਜਾਵਾਂਗੇ, ਪਾਸੇ ਪਲਟਦੇ ਜਾਵਾਂਗੇ ਤੇ ਇਹਨੂੰ ਆਪਾਂ ਅੰਦਰੋਂ ਵੀ ਚੰਗੀ ਤਰ੍ਹਾਂ ਪਕਾ ਲਾਂਗੇ। ਮੈਂ ਪਹਿਲਾਂ ਵੀ ਕਿਹਾ ਗਾ ਵੀ ਇਹਨੂੰ ਆਪਾਂ ਮੀਡੀਅਮ ਤੇ ਰੱਖ ਕੇ ਹੀ ਪਕਾਉਣਾ ਗਾ, ਵੀ ਤਾਂ ਜੋ ਜਿਹੜਾ ਅੰਦਰੋਂ ਆਟਾ ਕੱਚਾ ਨਾ ਰਵੇ, ਵਧੀਆ ਪੱਕ ਕੇ ਤਿਆਰ ਹੋ ਜੇ। ਤੇ ਆਪਾਂ ਇਹਨੂੰ ਪਾਸੇ ਪਲਟਾ ਪਲਟਾ ਕੇ ਸਾਰੀਆਂ ਜਿਹੜੀਆਂ ਪੂਰੀਆਂ ਨੇਗੀਆਂ ਉਹਨਾਂ ਨੂੰ ਆਪਾਂ ਪਕਾ ਲਾਂਗੇ, ਕਿਉਂਕਿ ਹੁਣ ਜਿਵੇਂ ਆਪਾਂ ਮਿੱਠੀਆਂ ਬਣਾਉਂਦੇ ਉਸ ਪ੍ਰਕਾਰ ਹੀ ਇਹ ਬਣਦੀਆਂ ਨੇ। ਬਸ ਐਵੇਂ ਆ ਵੀ ਇਹ ਜਿਹੜੇ ਇਹਦੇ ਵਿੱਚ ਆਪਾਂ ਆਲੂ ਤੇ ਪਿਆਜ਼ ਪੂਜ ਪਾ ਕੇ ਜਿਹੜੀ ਇਹਨੂੰ ਆਪਾਂ ਬਣਾ ਸਕਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਵਧੀਆ, ਦੇਖੋ ਕਿੰਨੀਆਂ ਸੋਹਣੀਆਂ ਅੰਦਰੋਂ ਪੱਕ ਕੇ ਤਿਆਰ ਹੋਈਆਂ ਨੇਗੀਆਂ ਤੇ ਬਹੁਤ ਹੀ ਟੇਸਟੀ ਬਣੀਆਂ। ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।